ਬਾਹਲੀ ਬਾਹਲੀ ਸ਼ਾਬਾਸ਼ ਹੈ ਤੁਹਾਨੂੰ, ਉਹ ਛੋਰ ਨੂੰ ਘਰੋਂ ਕੱਢਤਾ ਹਨਾ ਲੜ ਕੇ ਤੁਸੀਂ।
ਮੈਂ ਕੱਢਤਾ ਭਾਈ? ਮੈਂ ਤਾਂ ਉਹਨੂੰ ਪੜ੍ਹਾਤਾ ਲਿਖਾਤਾ, ਉਹ ਆਪਦੀਆਂ ਕਰਤੂਤਾਂ ਨਾਲ ਨਿਕਲਿਆ। ਮੈਂ ਉਹ ਤੇ ਛਿੱਤਰ ਨਹੀਂ ਖਾਣੇ, ਆਪਦੇ ਗਲ 'ਚ ਹੱਥ ਨਹੀਂ ਪਾਉਣੇਗੇ।
ਉਹ ਮੈਨੂੰ ਸਭ ਪਤਾ ਲੱਗ ਗਿਆ ਬਾਈ, ਕੋਈ ਤੁਹਾਡੇ ਤੋਂ ਉਹਨੇ ਹੱਥ ਨਹੀਂ ਚੱਕਿਆ, ਉਹ ਮੱਖਣ ਨਾਲ ਲੜਿਆ ਸੀ ਜਵਾਕ, ਤੁਸੀਂ ਤਾਂ ਐਵੇਂ ਹੀ ਉਹਦੇ ਤੇ ਭਾਰੇ ਪਏ ਖੜੇ ਹੋ।
ਐਵੇਂ ਕਿਉਂ ਪੈ ਗਏ ਭਾਈ? ਸਾਡਾ ਦਿਮਾਗ ਖਰਾਬ ਸੀ? ਜਦੋਂ ਭਾਈ ਉਹਨੇ ਮੱਖਣ ਤੇ ਹੱਥ ਚੱਕਤਾ ਤੇ ਪਿੱਛੇ ਕੀ ਵੀ ਰਹਿ ਗਿਆ?
ਉਹ ਰਹਿਣ ਦੇ ਬਾਈ, ਰਹਿਣ ਦੇ। ਆ ਜਿਹਦੇ ਤੂੰ ਮਗਰ ਲੱਗਿਆ ਫਿਰਦਾ ਨਾ, ਉਹਦੇ ਸਿਰ ਤੇ ਤਾਂ ਰੁੱਖ ਨਾ ਹਰੇ ਹੋਣ। ਤੇ ਨਾਲੇ ਤੂੰ ਪਹਿਲਾਂ ਹੀ ਨਾ ਚੁੱਲ੍ਹੇ ਤੇ ਰੱਖਦਾ ਸ਼ੋਰ ਨੂੰ, ਜੇ ਆਹੀ ਕੁਛ ਕਰਨਾ ਸੀ ਤਾਂ।
ਮੈਂ ਤਾਂ ਭਾਈ ਉਹਨੂੰ ਆਪਦਾ ਪੁੱਤ ਹੀ ਸਮਝਿਆ ਸੀ, ਪਰ ਮੈਨੂੰ ਕੀ ਪਤਾ ਸੀ ਉਹ ਮੇਰੇ ਗਲ ਵਿੱਚ ਹੱਥ ਪਾ ਲੂਗਾ।
ਮੈਨੂੰ ਸਭ ਪਤਾ, ਉਹਨੇ ਤੁਹਾਡੇ ਗਲੇ 'ਚ ਕੋਈ ਹੱਥ ਨਹੀਂ ਪਾਇਆ। ਆ ਤੁਸੀਂ ਜਿਹਦੇ ਪਿੱਛੇ ਲੱਗੇ ਫਿਰਦੇ ਆ ਨਾ, ਉਦਣ ਪਤਾ ਲੱਗੂ ਜਿੱਦਣ ਸਾਰਾ ਕੁਝ ਲੁੱਟ ਕੇ ਲੈ ਗਿਆ। ਉਹ ਤਾਂ ਆਪਦੀ ਮਾਂ ਨੂੰ ਛੁਡਾਉਂਦਾ ਸੀ ਤੁਹਾਡੇ ਕੋਲੋਂ। ਬਾਈ, ਉਹ ਤਾਂ ਤੁਹਾਡੇ ਮਰਨੀ ਮਰਦਾ। ਭਾਲ ਲਓ ਜਵਾਕ ਨੂੰ ਕਿੱਥੇ ਆ ਵਿਚਾਰੇ ਨੂੰ ਹਜੇ ਵੀ।
ਉਹ ਮੈਨੂੰ ਭਾਈ ਸਾਰਾ ਹੀ ਪਤਾ ਜਿੰਨਾ ਕੁ ਉਹ ਸਾਡੇ ਮਰਨੀ ਮਰਦਾ। ਤੁਸੀਂ ਭਾਲੋ ਜਿੱਥੇ ਜਾ ਕੇ ਭਾਲਣਾ।
ਲੈ ਰਹਿ ਗਿਆ ਨਾ ਸ਼ਰੀਕ ਦਾ ਸ਼ਰੀਕ ਹੀ। ਜੇ ਇਹਨਾਂ ਦੇ ਢਿੱਡੋਂ ਜੰਮੀ ਲਾਦ ਹੁੰਦੀ ਫੇਰ ਹੀ ਪਤਾ ਹੁੰਦਾ ਲਾਦ ਦਾ ਦੁੱਖ ਕੀ ਆ। ਕਹਿੰਦਾ ਭਾਲ ਲਓ ਆਪਦੇ ਨੂੰ।
ਉਹ ਕਿਵੇਂ ਆ ਸਾਡੂਆ?
ਉਹ ਠੀਕ ਆ ਬਾਈ, ਠੀਕ ਆ, ਆ ਜਾ ਬਾਈ ਆ।
ਬੈਠੇ ਮਰੀ ਜਾਂਦਾ ਲੇਟੇ।
ਲੇਟੇ ਕਾਹਦੇ ਆ ਯਾਰ?
ਹਾਂ।
ਹੁਣ ਤੇਰੀ ਆ ਭਰਜਾਈ ਆਈ ਸੀ।
ਹਾਂ।
ਉਹ ਆ ਕੇ ਉੱਚਾ ਨੀਵਾਂ ਹੋ ਕੇ ਬੋਲ ਕੇ ਗਈ ਆ।
ਕੀ ਕਹਿੰਦੀ ਸੀ?
ਆਹੀ ਆ ਕਿ ਤੂੰ ਸਾਡੇ ਘਰ 'ਚ ਫਰਕ ਪਵਾਤਾ, ਮੇਰਾ ਸੋਹਰ ਘਰੋਂ ਕੱਢਤਾ, ਆਹ ਕਰਤਾ, ਜਿਉ ਕਰਤਾ।
ਉਹ ਮੈਨੂੰ ਵੀ ਮਿਲੀ ਸੀਗੀ ਰਸਤੇ 'ਚ। ਤੇ ਮੈਂ ਤਾਂ ਉਹਨੂੰ ਆਖਰੀ ਫੈਸਲਾ ਸੁਣਾਤਾ ਹੈ।
ਅੱਛਾ।
ਮੈਂ ਕਿਹਾ ਵੀ ਤੁਸੀਂ ਆਪਦੇ ਨੂੰ ਭਾਲੋ ਜਾਂ ਨਾ ਭਾਲੋ।
ਬਾ ਠੀਕ ਆ, ਆਪਣਾ ਲੱਗਦਾ ਹੀ ਕੀ ਆ ਯਾਰ, ਜਦੋਂ ਆਪਣੀ ਬੇਇੱਜ਼ਤੀ ਕਰਤੀ ਉਹਨੇ।
ਹੁਣ ਜਿਵੇਂ ਤੂੰ ਕਹੇਂਗਾ ਨਾ ਉਵੇਂ ਹੋਊਗੀ।
ਬਾ ਮੈਂ ਤੈਨੂੰ ਦੱਸਤਾ, ਮੁੰਡੇ ਨੂੰ ਫੋਨ ਕਰਤਾ, ਉਹ ਆ ਜਾਂਦਾ ਤੁਹਾਡੇ ਕੋਲੇ। ਜੋ ਵੀ ਤੁਹਾਨੂੰ ਦੋਹਾਂ ਜੀਆਂ ਨੂੰ ਚੀਜ਼ ਦੀ ਲੋੜ ਆ, ਹਿੱਲਣ ਦੀ ਲੋੜ ਨਹੀਂ, ਬੈਠਿਆਂ ਨੂੰ ਮਿਲੂਗੀ।
ਠੀਕ ਹੈ।
ਕੋਈ ਦਿੱਕਤ ਪੈਂਦੀ ਆ, ਤੁਸੀਂ ਮੈਨੂੰ ਫੋਨ ਮਾਰੋ, ਤੁਹਾਡੇ ਕੋਲੇ ਹਾਜ਼ਰ ਆ, ਬੈਠਿਆਂ ਦੀ ਤੁਹਾਡੀ ਸੇਵਾ ਹੋਊਗੀ।
ਠੀਕ ਹੈ, ਠੀਕ ਹੈ।
ਠੀਕ ਆ ਨਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ।
ਕਿਉਂ ਭਾਈ ਪੁੱਠੀਆਂ ਮੱਤਾਂ ਦੇਈ ਜਾਂਦਾ? ਕਿਉਂ ਮੈਥੋਂ ਰਾਜਵੀਰ ਨੂੰ ਦੂਰ ਕਰੀ ਜਾਂਦੇ ਆ ਤੁਸੀਂ? ਤੁਸੀਂ ਦੋਨੇ ਇੱਕੋ ਜਿਹੇ ਰਲ ਗਏ, ਮੇਰਾ ਨਹੀਂ ਸਰਦਾ ਰਾਜਵੀਰ ਬਿਨਾਂ।
ਬੈਠੀ ਰਹਿ ਤੂੰ ਚੁੱਪ ਕਰਕੇ।
ਇਹਦੇ ਪਤਾ ਨਹੀਂ ਕੀ ਸਿਰ 'ਚ ਘੋਲ ਕੇ ਪਾਇਆ, ਰਾਜਵੀਰ ਰਾਜਵੀਰ।
ਭਾਈ ਮੇਰਾ
ਕੋਈ ਰਾਜਵੀਰ ਨਹੀਂ ਆਉਂਦਾ ਇੱਥੇ, ਤੁਹਾਨੂੰ ਬੈਠਿਆਂ ਨੂੰ ਸਾਰਾ ਕੁਝ ਮਿਲੂਗਾ, ਮੁੰਡਾ ਆ ਜਾਊਗਾ, ਤੁਹਾਡੀ ਸੇਵਾ ਕਰੂਗਾ।
ਜਿਵੇਂ ਤੈਨੂੰ ਆਪਦੇ ਮੁੰਡਿਆਂ ਦਾ ਮੋਹ ਆ ਨਾ, ਉਵੇਂ ਮੈਨੂੰ ਮੋਹ ਆ ਰਾਜਵੀਰ ਨਾਲ। ਐਡਾ ਕੁ ਨੂਰ ਪਾ ਲਿਆ ਮੈਂ, ਜਿਹੜਾ ਤੁਸੀਂ ਮੈਥੋਂ ਅੱਜ ਪਾਸੇ ਕਰਦੇ ਆ।
ਅਸੀਂ ਕੋਈ ਪਾਸੇ ਨਹੀਂ ਕਰਦੇ, ਆਪਦੇ ਕਰਤੂਤੀ ਪਾਸੇ ਹੋਇਆ ਉਹ। ਤੇ ਉਹਦੇ ਕੀ ਲੋੜ ਸੀ ਸਾਡੇ ਗਲ 'ਚ ਹੱਥ ਪਾਉਣ ਦੀ?
ਕਿਆ ਕਰ ਕਿਸੇ ਦੇ ਗਲ 'ਚ ਹੱਥ ਉਹਨੇ ਨਹੀਂ ਪਾਇਆ, ਗਲ 'ਚ ਹੱਥ ਤੂੰ ਪਾਇਆ ਉਹਦੇ। ਮੈਂ ਕੋਲੇ ਕੋਲੇ ਖੜੀ ਸੀ।
ਮੈਂ ਥੋੜ੍ਹਾ ਪਾਇਆ ਉਹਨੇ, ਮੇਰੀ ਬੇਇੱਜ਼ਤੀ ਕੀਤੀ ਨਾ ਇਹ ਬਾਈ ਦੀ ਕੀਤੀ।
ਸਾਡੇ ਦੋਵਾਂ ਦੇ ਗੱਲ 'ਚ ਹੱਥ ਪਾਉਂਦਾ ਸੀ ਉਹ।
ਕੋਈ ਬਾਈ ਦੀ ਨੀ ਬੇਇੱਜ਼ਤੀ ਕੀਤੀ, ਤੂੰ ਇਹਨੇ ਪਾਇਆ ਗਲ 'ਚ ਹੱਥ ਤੇ ਤੈਨੂੰ ਦੀਂਹਦਾ ਕੁਛ ਨੀ, ਤੂੰ ਇਹਦੇ ਮਗਰ ਲੱਗਾ ਹੋਇਆ।
ਮੇਰੀ ਇੱਕ ਗੱਲ ਸੁਣ ਲਾ, ਇਹ ਮੇਰਾ ਆਖਰੀ ਫੈਸਲਾ ਹੈ। ਜੇ ਰਹੂ ਤਾਂ ਹੁਣ ਇਸ ਘਰ ਦੇ ਵਿੱਚ ਧੀਰਾ ਹੀ ਰਹੂਗਾ।
ਕਿਉਂ ਮੈਨੂੰ ਮਾਰਦੇ ਆ? ਕਿਉਂ ਮੇਰੇ ਜਵਾਕ ਨੂੰ ਮੈਥੋਂ ਦੂਰ ਕਰਦੇ ਆ? ਮੇਰਾ ਪੁੱਤ ਮੈਨੂੰ ਘਰੇ ਲਿਆ ਦਿਓ।
ਮੇਰਾ ਨਹੀਂ ਉਹਦੇ ਬਿਨਾਂ ਸਰਦਾ।
ਜਦੋਂ ਧੀਰਾ ਆ ਗਿਆ ਨਾ ਆਪਣਾ ਪੁੱਤ, ਆ ਕੇ ਇੱਥੇ ਸੇਵਾ ਕੀਤੀ ਤੁਹਾਡੀ, ਰਾਜਵੀਰ ਨੂੰ ਤਾਂ ਤੂੰ ਆਪੇ ਭੁੱਲ ਜਾਏਂਗੀ। ਐਵੇਂ ਨਾ ਤੂੰ ਟੈਨਸ਼ਨ ਲੈ, ਸਾਰਾ ਕੁਝ ਠੀਕ ਹੋ ਜਾਊਗਾ।
ਹੈਲੋ।
ਹੈਲੋ।
ਕਿਵੇਂ ਮਾਂ?
ਠੀਕ ਆ ਪੁੱਤ, ਕਿੱਥੇ ਆ ਪੁੱਤ?
ਤੇਰੇ ਆਸ-ਪਾਸ ਹੀ ਬੇਬੇ।
ਨਹੀਂ ਪੁੱਤ, ਤੂੰ ਘਰੇ ਆ, ਮੈਂ ਨਹੀਂ ਰਹਿ ਸਕਦੀ ਤੇਰੇ ਬਿਨਾਂ।
ਉਹ ਨਹੀਂ ਮਾਂ, ਕੋਈ ਗੱਲ ਨਹੀਂ, ਫਿਰ ਤੈਨੂੰ ਪਤਾ ਆਪਣੇ ਘਰੇ ਦੇਖ ਲੈ ਕੀ ਦਫਾੜ ਪਿਆ ਹੋਇਆ ਹਨਾ। ਜੇ ਆਪਾਂ ਹੁਣ ਮਾਂ ਪੁੱਤ ਅੱਜ ਅੱਡ ਰਵਾਂਗੇ, ਕੱਲ ਨੂੰ ਇਕੱਠੇ ਰਹਿ ਪਾਂਗੇ ਹਨਾ। ਪਤਾ ਕੀ ਹੈ ਮਾਂ, ਆਪਣੇ ਘਰੇ ਬਹੁਤ ਦੇਖ ਲੈ ਬਾਪੂ ਨੇ ਉਹਨੂੰ ਘਰੋਂ ਬਾਹਰ ਕੱਢਤਾ, ਤੈਨੂੰ ਪਤਾ ਹੀ ਹੈ ਹਨਾ।
ਪੁੱਤ, ਮੈਂ ਨਹੀਂ ਰਹਿ ਸਕਦੀ ਤੇਰੇ ਬਿਨਾਂ, ਤੂੰ ਘਰੇ ਆ ਜਾ ਬਸ। ਮੈਂ ਤਾਂ ਇੱਕ ਗੱਲ ਜਾਣਦੀ, ਤੂੰ ਮੇਰੇ ਕੋਲੇ ਆ ਜਾ, ਮੇਰੇ ਅੱਖਾਂ ਦੇ ਸਾਹਮਣੇ ਆ ਜਾ।
ਆ ਜਾਨਾ, ਆ ਜਾਨਾ ਮਾਂ। ਮਾਂ ਦੇਖ, ਮੈਨੂੰ ਨਾ ਜੰਮੂ ਨੂੰ ਨੌਕਰੀ ਮਿਲਦੀ ਵੇਲਾ, ਮੈਂ ਫੋਨ ਤੇ ਅੱਜ ਗੱਲ ਕਰੀ ਸੀ, ਪਰ ਤੇਰੇ ਮਾਰਾ ਮੈਂ ਕਿਤੇ ਗਿਆ ਨਹੀਂ ਲਾ, ਤੇਰੇ ਆਸ-ਪਾਸ ਹੀ ਆ। ਠੀਕ ਹੈ।
ਨਹੀਂ ਪੁੱਤ, ਤੂੰ ਘਰੇ ਆ ਬਸ, ਮੇਰੇ ਤੇ ਇੱਕੋ ਹੀ ਗੱਲ ਆ, ਤੂੰ ਘਰੇ ਆ।
ਚੱਲ ਤੂੰ ਐਂ ਕਰ, ਦਵਾਈ ਲੈ ਲਈ?
ਮੈਂ ਨਹੀਂ ਰਹਿ ਸਕਦੀ ਤੇਰੇ, ਮੈਂ ਨਾ ਦਵਾਈ ਨਹੀਂ ਲੈਣੀ ਜਿੰਨਾ ਚਿਰ ਤੂੰ ਆਪਦੇ ਹੱਥ ਨਾਲ ਦਵਾ ਦਿੰਦਾ, ਮੈਂ ਨਹੀਂ ਲੈਣੀ ਦਵਾਈ।
ਮਾਂ, ਜਵਾਕਾਂ ਵਾਲੀ ਜਿੱਦ ਕਿਉਂ ਕਰਦੀ ਹੁੰਨੀ ਆ? ਦਵਾਈ ਲੈ ਲਾ, ਤੂੰ ਬਿਮਾਰ ਹੋ ਜਾਏਂਗੀ।
ਕੋਈ ਨਹੀਂ ਪੁੱਤ, ਬਿਮਾਰ ਤਾਂ ਮੈਂ ਹੈਗੀ ਆ, ਕੋਈ ਨਹੀਂ, ਤੂੰ ਆ, ਮੈਂ ਦਵਾ ਲਊਂਗੀ।
ਚੱਲ ਕੋਈ ਨਹੀਂ, ਫਿਰ ਮੈਂ ਆ ਜਾਊਂਗਾ, ਚੰਗਾ।
ਤੇਰੀ ਮਾਂ ਵੀ ਵਰ ਵਰ ਕਰਕੇ ਤੇ ਬਲਾਈ ਕੋਸੋ ਕਰਕੇ ਗਈ ਆ। ਪੁੱਤ, ਮੈਥੋਂ ਨਹੀਂ ਝੱਲੀਆਂ ਜਾਂਦੀਆਂ ਗੱਲਾਂ, ਤੂੰ ਘਰੇ ਆ ਜਾ।
ਚੱਲ ਕੋਈ ਨਹੀਂ, ਮਾਂ ਨੂੰ ਵੀ ਦੱਸ ਕੇ ਨਹੀਂ ਆਇਆ ਮੈਂ। ਮੇਰੀ ਗੱਲ ਸੁਣ ਮਾਂ, ਤੂੰ ਨਾ ਜਦੋਂ ਬਾਪੂ ਵਰਗੇ ਸੌਂ ਗਏ ਮੈਨੂੰ ਫੋਨ ਲਾ ਦੀ, ਚੰਗਾ, ਮੈਂ ਆ ਜਾਊਂਗਾ।
ਪੁੱਤ, ਤੂੰ ਆ ਜਾ, ਤੂੰ ਜਾਗਦੇ ਤੂੰ ਆ ਜਾ, ਕੀ ਕਰ ਦੇਣਗੇ ਆਪਣਾ।
ਨਹੀਂ ਨਹੀਂ, ਜਾਗਦੇ ਤੋਂ ਨਹੀਂ ਆਉਂਦਾ ਮਾਂ, ਤੈਨੂੰ ਨਹੀਂ ਪਤਾ, ਤੈਨੂੰ ਨਹੀਂ ਪਤਾ ਮਾਂ, ਆਪਣਾ ਬਹੁਤ ਜਿਹੜਾ ਮਾਸਟਰ ਦਾ ਤੈਨੂੰ ਪਤਾ ਸੁਭਾਅ ਮਾਸਟਰ ਦਾ, ਮਾਸਟਰ ਹੁਣ ਜਮਾ ਆਈ ਤੇ ਆਇਆ ਖੜਾ।
ਮੈਂ ਮਾਸੜ ਨੂੰ ਕੀ ਕਰਨਾ, ਉਹ ਤਾਂ ਹਾਈ ਲਾਵਾਂ ਲੁੱਟਾ ਇਹੋ ਜਿਹਾ।
ਹਾਂ।
ਤੂੰ ਘਰੇ ਆ ਪੁੱਤ।
ਬੇਬੇ, ਸਾਰਾ ਕੁਝ ਉੱਜੜ ਜੂ ਮੇਰਾ ਘਰੇ ਆਉਣਾ, ਮੈਂ ਤਾਂ ਹੀ ਤੇਰੇ ਤੋਂ ਪਾਸੇ ਗਿਆ। ਤੈਨੂੰ ਦੇਖ, ਮੈਂ ਜਿਉਂ ਬਚਪਨੋਂ ਤੇਰੇ ਤੋਂ ਇੱਕ ਦਿਨ ਪਾਸੇ ਗਿਆ ਕਦੇ? ਮੈਂ ਕਦੇ ਨਾਨਕੀ ਰਾਤ ਰਿਹਾ ਵੇਖ ਲਾ, ਤਾਂ ਵੀ ਉਦਣ ਗਿਆ ਸੀ, ਨਾਲ ਦੀ ਮੁੜਿਆ। ਮੈਨੂੰ ਪਤਾ ਮੈਂ 3 ਦਿਨ, ਮੈਨੂੰ ਪਤਾ ਮੈਂ 3 ਦਿਨ ਹੋ ਗਏ, ਮੈਂ ਵੀ ਰੋਟੀ ਅੱਜ ਖਾਧੀ ਨੀ ਗੀ।
ਪੁੱਤ, ਤੇਰੇ ਬਿਨਾਂ ਤੈਨੂੰ ਪਤਾ ਮੈਂ ਨਹੀਂ ਰਹਿ ਸਕਦੀ, ਨਹੀਂ ਰਹਿ ਸਕਦੀ। ਤੂੰ ਹੁਣੇ ਆ, ਅੱਜ ਹੀ ਆ।
ਚੱਲ ਮੈਂ ਆ ਜਾਊਂਗਾ, ਠੀਕ ਹੈ। ਤੂੰ ਰੋਟੀ ਰੱਖੀ ਬਣਾ ਕੇ, ਮੈਂ ਆ ਜਾਊਂਗਾ।
ਹਾਂ, ਠੀਕ ਹੈ।
ਬਾਪੂ ਵਰਗੇ ਸੌਂ ਗਏ ਮੈਨੂੰ ਫੋਨ ਲਾਈ, ਆਊਂ ਉਦੋਂ ਬਾਪੂ ਵਰਗੇ ਸੋਤਿਆਂ ਤੋਂ, ਠੀਕ ਹੈ।
ਠੀਕ ਹੈ ਪੁੱਤ, ਤੇਰੇ ਆਏ ਤੋਂ ਰੋਟੀ ਖਾਊ ਮੈਂ, ਉਹਨਾਂ ਚਿਰ ਕੁਛ ਪਾਣੀ ਦੀ ਘੁੱਟ ਵੀ ਨੀ ਅੰਦਰ ਕਰਨੀ ਜਿੰਨਾ ਚਿਰ ਤੂੰ ਨਹੀਂ ਆਉਂਦਾ।
ਆਇਆ ਨਹੀਂ ਕਰੀਦਾ ਹੁੰਦਾ। ਚੱਲ ਕੋਈ ਗੱਲ ਨਹੀਂ, ਫਿਰ ਮੈਂ ਆ ਜਾਂਦਾ, ਆ ਜਾਊਂਗਾ।
ਨਹੀਂ ਪੁੱਤ, ਹਾਂ, ਤੂੰ ਜ਼ਰੂਰ ਆ ਜੀ, ਆ ਜੀ ਮੇਰਾ ਪੁੱਤ, ਚੰਗਾ ਲਾਰਾ ਨਾ ਲਾਈ ਮਾਂ ਨੂੰ।
ਨਹੀਂ ਨਹੀਂ, ਆਊਂਗਾ, ਆਊਂਗਾ, ਪੱਕਾ ਆਊਂਗਾ।
ਹਾਂ, ਆ ਜਾ, ਠੀਕ ਹੈ।
ਬਾਜਵਾ ਕਿਵੇਂ ਪੈ ਗਿਆ?
ਚੱਲ ਗਏ ਬਾਈ।
ਆਪਾਂ ਠਹਿਰ ਕੇ ਚੱਲਦੇ ਆਂ।
ਹਾਂ।
ਮੈਂ ਤੇਰੀ ਮਾਂ ਨੂੰ ਫੋਨ ਕਰਿਆ ਸੀ, ਉਹ ਤੈਨੂੰ ਮਿਲਣ ਵਾਸਤੇ ਆਉਂਦੀ ਹੈ ਯਾਰ।
ਹੁਣ ਕਾਹਨੂੰ ਫੋਨ ਕਰਨਾ ਸੀ ਯਾਰ?
ਉਹ ਕੋਈ ਨਹੀਂ ਯਾਰ, ਮਿਲ ਲਾ। ਦੇਖ, ਤੈਨੂੰ ਐਡਾ ਵਧੀਆ ਪਰਿਵਾਰ ਮਿਲਿਆ ਯਾਰ, ਇੱਕ ਵਾਰੀ ਮਿਲ ਲਾ, ਕੁਛ ਨਹੀਂ ਹੁੰਦਾ ਗਾ। ਦੇਖ, ਮੇਰੀ ਗੱਲ ਸੁਣ, ਤੂੰ ਮੇਰੇ ਵੱਲ ਦੇਖ ਯਾਰ, ਮੇਰਾ ਕੌਣ ਆ?
ਮੈਂ ਛੋਟਾ ਜਿਹਾ ਸੀ, ਜ਼ਮੀਨ ਜਾਇਦਾਦ ਪਿੱਛੇ ਮੈਨੂੰ ਮੇਰੀ ਮਾਂ ਛੱਡ ਗਈ, ਠੀਕ ਆ? ਉਦੋਂ ਬਾਅਦ ਸਾਰਾ ਪਰਿਵਾਰ ਛੱਡ ਗਿਆ ਤੇ ਮੈਂ ਯਾਰ ਬਾਈ ਖੁਦ ਪਕਾ ਕੇ ਖਾਂਦਾ। ਮੇਰਾ ਕੌਣ ਹੈ ਯਾਰ? ਤੇਰਾ ਤਾਂ ਫਿਰ ਵੀ ਸਾਰਾ ਪਰਿਵਾਰ ਆ ਬਾਈ।
ਸਹੀ ਗੱਲ ਆ ਬਾਈ, ਜਿਹੜੀ ਤੇਰੀ ਮਾਂ ਨੇ ਤੇਰਾ ਨਾਲ ਕਰਨਾ ਮੇਰੀ ਮਾਂ ਉਹ ਤੋਂ ਨਹੀਂ ਕਰਦਾ, ਸਾਹ ਸਾਹ ਲੈਂਦਾ ਯਾਰ ਮੇਰੇ। ਚੱਲ ਕੋਈ ਗੱਲ ਨਹੀਂ ਬਾਈ,
ਤੇਰੇ ਤਾਂ ਯਾਰ ਫਿਰ ਵੀ ਬਾਈ ਦੋ ਮਾਵਾਂ।
ਚੱਲ ਕੋਈ ਗੱਲ ਨਹੀਂ ਬਾਈ, ਆ ਨਹੀਂ ਕੋਈ ਗੱਲ ਨੀ।
ਮਿਲ ਲੈ ਯਾਰ।
ਲੈ ਮੈਂ ਪਾਣੀ ਬਣਾਉਣਾ ਬਾਈ ਤੇਰੀ ਖਾਤਰ ਯਾਰ, ਰੋ ਨਾ ਯਾਰ, ਤੂੰ ਜਾ ਛੱਡ ਯਾਰ, ਤੇਰਾ ਭਰਾ ਹੈਗਾ ਤੇਰਾ ਯਾਰ।
ਪਤਾ ਤੈਨੂੰ ਮੈਂ ਕਿੱਥੇ ਕਿੱਥੇ ਲੱਭਿਆ? ਮੈਨੂੰ ਘਰੇ ਆ ਕੇ ਦੱਸ ਤਾਂ ਆਉਂਦਾ ਵੀ ਮੈਂ ਚੱਲਿਆ। ਉਹ ਤਾਂ ਬਾਬਾ ਸੇਮੇ ਨੇ ਫੋਨ ਲਾਤਾ ਵੀ ਇੱਥੇ ਆ।
ਉਹ ਮੈਂ ਤਾਂ ਨਹੀਂ ਦੱਸਿਆ ਮੈਂ ਕਿਹਾ ਨਾ ਪਿੰਡ 'ਚ ਜਲੂਸ ਨਿਕਲੂਗਾ, ਲੋਕਾਂ ਨੂੰ ਪਤਾ ਲੱਗੂ ਫਿਰ ਤੂੰ ਮੈਂ ਤਾਂ ਨਹੀਂ ਦੱਸਿਆ ਤੈਨੂੰ, ਤਾਂ ਹੀ ਦੱਸਿਆ ਬਾਹਰ।
ਤੇ ਤੈਨੂੰ ਕੀ ਲੱਗਦਾ ਪਿੰਡ 'ਚ ਪਤਾ ਨਹੀਂ? ਸਾਰੇ ਕਿਤੇ ਤਾਂ ਰੌਲਾ ਪਿਆ ਖੜਾ ਵੀ ਮੁੰਡੇ ਨੂੰ ਬਾਹਰ ਕੱਢਤਾ।
ਚੱਲ ਕੋਈ ਨਹੀਂ ਫਿਰ।
ਕੋਈ ਨਹੀਂ, ਚੱਲ ਆਪਾਂ ਘਰੇ ਚੱਲਦੇ ਆ। ਜਿਹੜੀ ਜ਼ਮੀਨ ਜਾਇਦਾਦ ਆ ਤੀਜੇ ਹਿੱਸੇ ਦੀ ਤੇਰੇ ਨਾਂ ਲਵਾਉਂਗੀ ਮੈਂ। ਘਰ ਵੀ ਤੀਜਾ ਹਿੱਸਾ ਜਿਹੜਾ ਤੇਰੇ ਨਾਂ ਲੱਗੂਗਾ, ਤਿੰਨੋਂ ਦੇ ਨਾਂ ਇੱਕੋ ਜਿਹਾ ਕਰਵਾ ਦੂੰਗੀ ਮੈਂ।
ਮਾਂ ਤੈਨੂੰ ਗੱਲ ਦੱਸਾਂ ਇੱਕ ਮੈਂ, ਉਹ ਮੇਰੀ ਧਰਮ ਦੀ ਮਾਂ ਹੈ ਤੇ ਮੈਂ ਪੈਸੇ ਪਿੱਛੇ ਧਰਮ ਨਹੀਂ ਵੇਚ ਸਕਦਾ। ਉਹ ਹੋਰ ਹੀ ਲੋਕ ਆ, ਉਹਨੇ ਉਹਨੂੰ ਨਿੱਕੇ ਨੂੰ ਪਾਲਿਆ, ਕਦੇ ਉਹਨੂੰ ਘੂਰਿਆ ਨਹੀਂ, ਠੀਕ ਹੈ। ਡੇਲੀ ਉਹਨਾਂ ਨਾਲ ਮੇਰੀ ਗੱਲ ਹੁੰਦੀ, ਅੱਜ ਉਹ ਦਵਾਈ ਵੀ ਛੱਡੀ ਬੈਠੀ, ਕਹਿੰਦੀ ਐਂ ਦਵਾਈ ਲਓ। ਉਹ ਤਾਂ ਕੋਈ ਗੱਲ ਨਹੀਂ ਮਾਂ, ਦੇਖ ਲੋਕ ਤੇਰੇ ਦੁੱਧ ਨੂੰ ਗਾਲ ਦੇਣਗੇ ਵੀ ਸਾਲਾ ਪੈਸੇ ਪਿੱਛੇ ਜਾ ਕੇ ਉੱਥੇ ਬਹਿ ਗਿਆ, ਠੀਕ ਹੈ। ਤੈਨੂੰ ਜਾਇਦਾਦ ਦਾ ਕੁਛ ਨਹੀਂ ਪਈ, ਤੂੰ ਵੀ ਮੇਰੀ ਮਾਂ ਹੈ, ਉਹ ਵੀ ਮੇਰੀ ਮਾਂ, ਪਰ ਮੈਂ ਨਹੀਂ ਚਾਹੁੰਦਾ ਤੁਹਾਨੂੰ ਕੋਈ ਲੋਕ ਗਲਤ ਕਹਿਣ। ਜੇ ਅੱਜ ਤੇਰੇ ਨਾਲ ਚਲਾ ਗਿਆ ਨਾ ਤੇ ਲੋਕਾਂ ਨੇ ਮਿਹਣੇ ਦੇ ਕੇ ਮਾਰ ਦੇਣਾ। ਤੇ ਵਾਕਈ ਉਹਨੇ ਕਹਿਣਾ ਵੀ ਮੇਰਾ ਆਪਦਾ ਜੰਮਿਆ ਹੁੰਦਾ ਤੈਨੂੰ ਛੱਡ ਕੇ ਚਲਾ ਜਾਂਦਾ। ਮੈਂ ਤਾਂ ਕਰਕੇ ਇਹਨੂੰ ਪਤਾ ਮੈਂ ਕਹਿੰਦਾ ਚੱਲ ਕੋਈ ਗੱਲ ਨਹੀਂ। ਮੈਂ ਤੁਹਾਨੂੰ ਪਤਾ ਕੀ, ਮੈਂ ਉਹਦਾ ਪਰਿਵਾਰ ਬਚਾਉਣ ਖਾਤਰ ਨਾ ਮੂੰਹ ਬੰਦ ਕਰਕੇ ਚੁੱਪ ਕਰਕੇ ਮੈਂ ਘਰੇ ਆਇਆ, ਤਾਂ ਹੀ ਕਿਸੇ ਨੂੰ ਦੱਸਿਆ ਨਹੀਂ ਕਿ ਮੇਰਾ ਪਰਿਵਾਰ ਬਚਿਆ ਰਹੇ। ਜ਼ਮੀਨ ਜਾਇਦਾਦ ਤਾਂ ਹੈਗੀ ਆ ਸਾਰੇ ਘਰੇ ਕਲੇਸ਼ ਪਊਗਾ, ਠੀਕ ਹੈ। ਚੱਲ ਕੋਈ ਗੱਲ ਨਹੀਂ, ਬਾਪੂ ਸ਼ਾਮ ਨੂੰ ਲਾ ਲੈਂਦਾ, ਕੋਈ ਕਰ ਲੈਂਦਾ, ਬੇਬੇ ਨੂੰ ਬੇਬੇ ਕੋਲ ਜਾਣ ਦੇ ਬੇਬੇ। ਚੰਗਾ
ਤੂੰ ਇੰਨਾ ਸੋਚਦਾ ਉਹਨਾਂ ਵਾਸਤੇ, ਉਹਨਾਂ ਨੇ ਤੈਨੂੰ ਇੱਕ ਵਾਰੀ ਲੱਭਣ ਦੀ ਕੋਸ਼ਿਸ਼ ਕੀਤੀ ਆ? ਉਹ ਬੈਠੇ ਆਰਾਮ ਨਾਲ ਘਰੇ।
ਮੇਰੀ ਉਹਨਾਂ ਨਾਲ ਗੱਲ ਹੁੰਦੀ ਹੈ ਡੇਲੀ, ਬੇਬੇ ਨਾਲ ਗੱਲ ਕਿਉਂ ਨਹੀਂ ਹੁੰਦੀ, ਡੇਲੀ ਗੱਲ ਹੁੰਦੀ। ਉਹਨੂੰ ਮੈਂ ਮਨਾ ਕਰਿਆ, ਮੈਂ ਉਹਨੂੰ ਸਹੁੰ ਪਵਾ ਕੇ ਆਇਆ, ਨਹੀਂ ਉਹ ਤਾਂ ਮੇਰੇ ਨਾਲ ਤੁਰਦੀ
ਚੱਲ ਫਿਰ ਤੂੰ ਅੱਜ ਘਰੇ ਚੱਲ ਮੇਰੇ ਨਾਲ।
ਮਾਵਾਂ। ਮੈਂ ਨਹੀਂ ਜਾਂਦਾ ਕੁਛ ਨਾ। ਤੂੰ ਇੱਕ ਕੰਮ ਕਰ, ਕੋਈ ਗੱਲ ਨਹੀਂ, ਮੈਂ ਤੇਰੇ ਕੋਲ ਹੀ ਆ, ਫਿਰ ਕੀ ਹੋ ਗਿਆ, ਮੈਂ ਤੈਨੂੰ ਮਿਲਣਾ। ਤੂੰ ਇੱਥੇ ਆਊਂਗਾ, ਤੂੰ ਆਉਂਦਾ, ਉਹ ਮੇਰੀ ਮਾਂ ਨੂੰ ਜਿਉਣ ਦੇ ਦੇ।
ਮੈਨੂੰ ਪਤਾ ਮੈਂ ਕਿੰਨਾ ਬੂਟਾ ਸਾਲਾ ਉਸ ਘਰ ਲਈ ਮੈਂ ਇੰਨਾ ਕਰ, ਹੁਣ 2 ਮਿੰਟ ਘਰੋਂ ਘਰੋਂ ਬੇਘਰ ਕਰਤਾ।
ਚੱਲ ਚੁੱਪ ਕਰ, ਚੱਲ ਘਰੇ ਚੱਲ, ਘਰੇ ਚੱਲ ਗਏ ਆਪਣੇ।
ਮੈਂ ਸਮਝ ਕਰ, ਤੈਨੂੰ ਮੇਰੀ ਸਹੁੰ ਲੱਗੇ, ਤੂੰ ਜਾ। ਨਹੀਂ ਨਾ, ਬਹੁਤ ਵੱਡਾ ਖੂਹ ਪੱਟਿਆ ਨਾ। ਉਹ ਬੰਦਾ ਇਹੀ ਚੀਜ਼ ਚਾਹੁੰਦਾ ਵੀ ਇਹਨਾਂ ਦਾ ਉੱਥੇ ਦਫਾੜ ਹੋਵੇ ਤੇ ਮੈਂ ਸਾਰੀ ਜਾਇਦਾਦ ਨੱਪਾਂ। ਮੈਨੂੰ ਜਾਇਦਾਦ ਦਾ ਵੀ ਹੈ ਨਹੀਂ, ਮੇਰੇ ਹਿੱਸੇ ਤਾਂ ਮੇਰੀਆਂ ਮਾਵਾਂ ਆ ਜਾਣ, ਕੁਛ ਨਹੀਂ ਚਾਹੀਦਾ। ਮੈਂ ਤਾਂ ਜਾਇਦਾਦ ਤਾਂ ਹੋਰ ਬਣਾਉਂਗਾ, ਤੇਰਾ ਮਿਹਨਤ ਹੀ ਹੈਗਾ। ਤੇ ਇੰਨਾ ਕਰਨਾ ਹੁੰਦਾ ਨਾ, ਮੈਨੂੰ 35-40 ਹਜ਼ਾਰ ਤਨਖਾਹ ਜਿੱਥੇ ਮਰਜ਼ੀ ਮਿਲਦੀ ਹੈ, ਜਿੱਥੇ ਮਰਜ਼ੀ ਨੌਕਰੀ ਕਰ ਲਾਂ। ਪਰ ਮੈਂ ਕਹਿੰਦਾ ਵੀ ਕੋਈ ਤੈਨੂੰ ਨਾ ਬੁਰਾ ਆਖੇ ਵੀ ਜਵਾਕ ਗੋਤਾ ਸੀ ਉਹਦਾ ਨਿਕਲਿਆ, ਕੋਈ ਉਹਨੂੰ ਬੁਰਾ ਆਖੇ ਮੈਂ ਪਾਲਿਆ ਸੀ। ਸਾਲਾ ਮੈਂ ਕੋਈ ਜਿੱਥੇ ਮਾਰਦਾ ਫਿਰਦਾ ਆਪਦੀ ਇੱਜ਼ਤ ਦਾ ਮਾਰਾ। ਤੂੰ ਜਾ ਵੜਾ ਮਾਂ ਮੇਰੀ, ਕੋਈ ਗੱਲ ਨੀ, ਮੈਂ ਤੈਨੂੰ ਮਿਲ ਕੇ ਤੂੰ ਜਾ ਵੜਾ।